ਇੱਕ ਪੇਅਰ ਆਫ ਕਲੋਥਸ ਅੱਜ ਮੈਂ ਆਇਰਨ ਪ੍ਰੈਸ ਨਾ ਕਰਾਂ ਜੀ, ਤੇ ਮੈਂ per person, per pair of clothes ਦੋ ਸੌ ਗ੍ਰਾਮ ਕਾਰਬਨ ਐਮਿਸ਼ਨਸ ਪਰ ਡੇ ਮੈਂ ਬਚਾ ਸਕਦਾ। ਆਪਾਂ ਸਾਰੇ ਮਿਲ ਜੇ ਤੇ ਅੱਜ ਆਪਾਂ ਤਕਰੀਬਨ ਦਸ ਕਿਲੋ ਸਿਰਫ ਇੰਨੇ ਬੰਦਿਆਂ ਨੇ ਕਾਰਬਨ ਐਮਿਸ਼ਨਸ ਸੇਵ ਕੀਤੀ ਹੈਗੀ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਜੀ। ਮੈਂ ਕੌਸ਼ਲ ਗੌਤਮ, ਚੈਨਲ On Point ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚ ਚੁੱਕੇ ਹਾਂ ਸਿਟੀ ਇੰਸਟੀਚਿਊਟ ਸ਼ਾਹਪੁਰ ਕੈਂਪਸ ਵਿੱਚ, ਜਿੱਥੇ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਇੱਕ ਅਨੋਖੀ ਮੁਹਿੰਮ, ਜਿਹਦੇ ਵਿੱਚ ਸਿਟੀ ਇੰਸਟੀਚਿਊਟ ਸ਼ਾਹਪੁਰ ਨੇ ਸਮਾਜ ਲਈ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ। ਅੱਜ ਤੁਹਾਨੂੰ ਹੁਣ ਮਿਲਾਉਂਦੇ ਹਾਂ ਸੀਟੀ ਗਰੁੱਪ ਆਫ ਇੰਸਟੀਟਿਊਸ਼ਨ ਦੇ ਮੈਨੇਜਿੰਗ ਡਾਇਰੈਕਟਰ ਮਨਵੀਰ ਸਰ ਨਾਲ। ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਮੁਹਿੰਮ ਤਹਿਤ ਕੀ ਕੀ ਲਾਭ ਹੋਏ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ। ਸਰ, ਕਾਰਬਨ ਐਮਿਸ਼ਨ ਦੋ ਸੌ ਗ੍ਰਾਮ ਤੁਸੀਂ ਲਿਖਿਆ ਹੋਇਆ ਕਿ ਬਚਾਇਆ, ਇਹਦੀ ਪਿਛਲੀ ਮੁੱਢ ਕੀ ਆ? ਮੈਨੂੰ ਥੋੜ੍ਹਾ ਇਹਦੇ ਬਾਰੇ ਦੱਸੋ।
ਗਵਰਨਮੈਂਟ ਬਾਡੀ ਹੈ ਜੀ C S I R
ਜੀ,
ਉਹਨਾਂ ਨੇ ਦੱਸਿਆ ਸਾਨੂੰ ਕਿ ਜੇ ਇੱਕ ਪੇਅਰ ਆਫ ਕਲੋਥਸ ਅੱਜ ਮੈਂ ਆਇਰਨ ਪ੍ਰੈਸ ਨਾ ਕਰਾਂ ਤੇ ਮੈਂ per person, per pair of clothes ਦੋ ਸੌ ਗ੍ਰਾਮ ਕਾਰਬਨ ਐਮਿਸ਼ਨਸ ਪਰ ਡੇ ਮੈਂ ਬਚਾ ਸਕਦਾ।
ਜੀ,
ਤੇ ਸੋਚੋ ਜੇ ਆਪਾਂ ਇੰਨੇ ਜਿਹੜੇ ਖੜ੍ਹੇ ਹਾਂ, ਜੇ ਆਪਾਂ ਸਾਰੇ ਹੀ ਅੱਜ ਆਪਣੇ ਕੱਪੜੇ, ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਮੈਂ ਵੀ ਅੱਜ ਆਪਣੀ ਪੈਂਟ ਸ਼ਰਟ ਪ੍ਰੈਸ ਨਹੀਂ ਕੀਤੀ, ਤੇ ਮੈਂ ਔਰ ਆਪਾਂ ਸਾਰੇ ਮਿਲ ਜੇ ਤੇ ਅੱਜ ਆਪਾਂ ਤਕਰੀਬਨ ਦਸ ਕਿਲੋ ਸਿਰਫ ਇੰਨੇ ਬੰਦਿਆਂ ਨੇ ਕਾਰਬਨ ਐਮਿਸ਼ਨਸ ਸੇਵ ਕੀਤੀ ਹੈਗੀ ਹੈ, ਜਿਹੜੀ ਐਨਵਾਇਰਮੈਂਟ 'ਚ ਨਹੀਂ ਗਈ। ਔਰ ਇਹਦੇ ਨਾਲ ਨਾਲ ਸਾਡੇ ਕੈਂਪਸ 'ਚ ਗ੍ਰੀਨਰੀ, ਮਿਨੀ ਮਾਈਕਰੋ ਫੋਰੈਸਟ ਵੀ ਬਣਨ ਜਾ ਰਿਹਾ। ਐਂਡ ਜੇ ਆਪਾਂ ਸਾਰੀ ਜਲੰਧਰ ਵਾਸੀ, ਸਾਰੇ ਪੰਜਾਬੀ, ਸਾਰਾ ਦੇਸ਼ ਇੱਕ ਦਿਨ ਹਫਤੇ 'ਚ ਆਪਣੇ ਕੱਪੜੇ ਪ੍ਰੈਸ ਨਾ ਕਰੀਏ, ਕਾਰ ਪੂਲਿੰਗ ਕਰ ਲਈਏ, ਪਬਲਿਕ ਟਰਾਂਸਪੋਰਟ ਯੂਜ਼ ਕਰ ਲਈਏ, ਰੀਸਾਈਕਲਡ ਚੀਜ਼ਾਂ ਯੂਜ਼ ਕਰ ਲਈਏ, ਤੇ ਆਪਾਂ ਕਾਫੀ ਕਾਰਬਨ ਐਮਿਸ਼ਨ ਬਚਾ ਸਕਦੇ ਹਾਂ। ਸੀਟੀ ਗਰੁੱਪ ਨੇ ਆਪਣਾ ਯੋਗਦਾਨ ਪਾਇਆ ਹੈ ਤੇ ਸਾਡੀ ਰਿਕੁਐਸਟ ਹੈ ਸਾਰਿਆਂ ਨੂੰ, ਉਹ ਵੀ ਆਪਣਾ ਯੋਗਦਾਨ ਕਾਰਬਨ ਐਮਿਸ਼ਨ ਸੇਵ ਕਰਨ 'ਚ ਪਾਉਣ।
ਜਿਵੇਂ ਸਰ ਤੁਸੀਂ ਜ਼ਿਕਰ ਕੀਤਾ ਮਿਨੀ ਫੋਰੈਸਟ ਬਾਰੇ, ਤੁਸੀਂ ਮਿਨੀ ਫੋਰੈਸਟ ਲਈ ਕਿੰਨੇ ਬੂਟੇ, ਕਿੰਨੇ ਪਲਾਂਟਸ ਲਗਾਉਣਾ ਚਾਹੁੰਦੇ ਹੋ ਤੁਸੀਂ? ਕਿੰਨ- ਕੀ ਮੁਹਿੰਮ ਆ, ਉਹਦੇ ਬਾਰੇ ਵੀ ਥੋੜ੍ਹਾ ਗਾਈਡ ਕੀਤਾ ਜਾਵੇ।
ਅਸੀਂ ਜੀ ਪੰਜ ਸੌ ਪਚਵੰਜਾ ਬੂਟੇ ਕੈਂਪਸ ਦੇ ਇੱਕ ਕਾਰਨਰ 'ਚ, ਅ, ਇੱਕ ਏਰੀਆ 'ਚ, ਪੰਜ ਤੋਂ ਸੱਤ ਮਰਲੇ ਦਾ ਏਰੀਆ, ਜਿੱਥੇ ਆਪਾਂ ਇਹ ਮਾਈਕਰੋ ਫੋਰੈਸਟ ਬਣਾਉਣ ਲੱਗੇ ਹਾਂ। ਅ, ਉਹਦੇ ਵਿੱਚ staff of C T group, students adopt ਕਰਨਗੇ ਇੱਕ ਇੱਕ ਪਲਾਂਟ। ਮੈਂ ਵੀ ਕਰੂੰਗਾ, ਮੇਰੀ ਪੂਰੀ ਫੈਮਿਲੀ ਕਰੇਗੀ, ਸੀਟੀ ਫੈਮਿਲੀ ਕਰੇਗੀ, ਜਿਸ ਨਾਲ ਜਿਹੜਾ ਗ੍ਰੀਨ ਇਫੈਕਟ ਹੁੰਦਾ ਆ, ਜਿਸ ਕਰਕੇ ਅਗੇਨ ਕਾਰਬਨ ਐਮਿਸ਼ਨਸ ਕੰਟਰੋਲ ਹੁੰਦੇ ਆ, ਐਂਡ ਹੋਰ ਵੀ ਬਹੁਤ ਬੈਨੀਫਿਟਸ ਹੈਗੇ ਆ ਗ੍ਰੀਨ ਬੈਲਟ ਦੇ। ਇੱਥੇ ਸਾਡੇ ਰੇਨ ਵਾਟਰ ਹਾਰਵੈਸਟਿੰਗ ਆਲਰੇਡੀ ਚੱਲ ਰਹੀ ਹੈ। ਸੋ ਅਸੀਂ ਆਪਣਾ ਯੋਗਦਾਨ ਕਿਸੇ ਨਾ ਕਿਸੇ ਤਰੀਕੇ ਨਾਲ ਐਨਵਾਇਰਮੈਂਟ ਨੂੰ ਸੇਵ ਕਰਨ ਲਈ ਪਾਉਂਦੇ ਰਹਿੰਦੇ ਹਾਂ।
ਬਹੁਤ ਹੀ ਵਧੀਆ ਮੁਹਿੰਮ, ਬਹੁਤ ਹੀ ਵਧੀਆ ਇੱਕ ਕੁਦਰਤ ਲਈ ਤੇ ਸਮਾਜ ਲਈ ਇੱਕ ਬਹੁਤ ਵੱਡੀ ਮਿਸਾਲ ਕਾਇਮ ਕਰ ਰਹੇ ਆ ਸੀਟੀ ਗਰੁੱਪ ਆਫ ਇੰਸਟੀਟਿਊਸ਼ਨ। ਆਪਾਂ ਹੋਰ ਲੋਕਾਂ ਨੂੰ ਪੁੱਛਦੇ ਹਾਂ ਇਹਨਾਂ ਬਾਰੇ ਹੋਰ ਕੀ ਕੀ ਜਾਣਦੇ ਆ। ਸਰ, ਇਸ ਚੀਜ਼ ਬਾਰੇ ਥੋੜ੍ਹਾ ਦੱਸਿਆ ਜਾਵੇ ਕਿ ਜੇਕਰ ਕਾਰਬਨ ਐਮਿਸ਼ਨ ਹੋਰ ਕਿਸੇ ਤਰੀਕੇ ਨਾਲ ਬਚਾਉਣਾ ਹੋਵੇ ਤਾਂ ਤੁਸੀਂ ਉਹਦੇ ਲਈ ਕੀ ਕੁਛ ਕਰੋਗੇ?
ਸਰ ਦੇਖੋ, ਇੱਕ ਤੇ ਅਸੀਂ ਜਿਹੜਾ ਇਹ ਪਲਾਂਟਸ ਟਰੀ ਪਲਾਂਟੇਸ਼ਨ ਦਾ ਮਾਈਕਰੋ ਫੋਰੈਸਟ ਬਣਾ ਰਹੇ ਹਾਂ, ਇੱਕ ਤੇ ਉਹ ਬਹੁਤ ਵੱਡੀ ਮੁਹਿੰਮ ਹੈ। ਸੈਕੰਡਲੀ, ਅਸੀਂ ਜਿਹੜਾ ਇਹ ਰਿੰਕਲ ਡੇ ਮਨਾ ਰਹੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਜੀ ਅਸੀਂ ਹਰ ਵੀਕ ਇੱਕ ਡੇ ਨੂੰ ਰਿੰਕਲ ਡੇ ਮਨਾਇਆ ਕਰਾਂਗੇ, ਜਿਹਦੇ ਨਾਲ ਕਾਰਬਨ ਐਮਿਸ਼ਨਸ ਬਹੁਤ ਘੱਟ ਹੋਣਗੀਆਂ। ਥਰਡਲੀ, ਹੋਰ ਬਹੁਤ ਤਰੀਕੇ ਨੇ, ਜਿਵੇਂ ਕਿ ਅਸੀਂ ਕਾਰ ਪੂਲਿੰਗ ਦੀ ਜੇ ਅ, ਵਰਤੋਂ ਕਰੀਏ ਤੇ ਉਹਦੇ ਨਾਲ ਵੀ ਕਾਰਬਨ ਐਮਿਸ਼ਨਸ ਬਹੁਤ ਕੰਟਰੋਲ ਆਉਂਦੀਆਂ ਨੇ। ਹੋਰ ਅ, ਕਈ ਤਰੀਕੇ ਨੇ, ਜਿਵੇਂ ਕਿ ਅਸੀਂ ਹਰ ਆਪਣੇ ਜਨਮ ਦਿਨ 'ਤੇ ਇੱਕ ਟਰੀ ਪਲਾਂਟੇਸ਼ਨ ਵਾਲੀ ਮੁਹਿੰਮ ਚਲਾਈਏ, ਉਹ ਵੀ ਇੱਕ ਅੱਛਾ ਅ, ਸਾਧਨ ਹੈ ਕਾਰਬਨ ਐਮਿਸ਼ਨਸ ਘੱਟ ਕਰਨ ਦਾ। ਅਤੇ ਇਸੇ ਤਰ੍ਹਾਂ ਅਸੀਂ ਸਾਰੇ ਯੋਗਦਾਨ ਪਾਈਏ ਅਤੇ ਉਹਦੇ ਨਾਲ ਕਲੈਕਟਿਵ ਐਫਰਟਸ ਦੇ ਨਾਲ ਬਹੁਤ ਆਪਾਂ ਕਾਰਬਨ ਐਮਿਸ਼ਨਸ ਨੂੰ ਡਾਊਨ ਕਰ ਸਕਦੇ ਹਾਂ ਅਤੇ ਆਪਣੇ ਇਨਵਾਇਰਮੈਂਟ ਨੂੰ ਬਚਾ ਸਕਦੇ ਹਾਂ ਜੀ। ਜੀ।
ਧੰਨਵਾਦ। ਹੁਣ ਇੱਕ ਹੋਰ ਸ਼ਖਸ ਨਾਲ ਗੱਲ ਕਰਦੇ ਹਾਂ। ਮੈਮ, ਜੇਕਰ ਆਪਾਂ ਕਾਰਬਨ ਐਮਿਸ਼ਨ ਬਚਾ ਰਹੇ ਹਾਂ, ਸਮਾਜ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਕਿ ਬਾਕੀ ਸਮਾਜ ਦੇ ਲੋਕ ਵੀ ਇਹਨਾਂ ਚੀਜ਼ਾਂ ਉੱਤੇ ਕੰਮ ਕਰਨ?
ਅ, ਮੈਂ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਪਲਾਂਟ ਉਗਾਓ ਜਿੰਨਾ ਹੋ ਸਕੇ, because ਉਹੀ ਸਾਡੇ ਵਾਸਤੇ ਇੰਪੋਰਟੈਂਟ ਹੈ ਅਤੇ ਸਭ ਨੂੰ ਮਤਲਬ ਦੇਣੇ ਚਾਹੀਦੇ ਆ ਹਰ ਇੱਕ ਜਗ੍ਹਾ 'ਤੇ ਪਲਾਂਟਸ ਵੀ, ਕਿ ਉਗਾ ਕੇ ਨਾਲ ਸਾਡਾ ਐਟਮੋਸਫੇਅਰ ਵੀ ਠੀਕ ਹੁੰਦਾ। That's it, ਇਹੀ ਕਹਿਣਾ ਚਾਹਾਂਗੀ।
ਸਮਾਜ ਨੂੰ ਇਹੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਪਲਾਂਟ ਲਗਾਓ, ਏਅਰ ਕੰਡੀਸ਼ਨਸ ਦਾ ਘੱਟ ਵਰਤੋਂ ਕਰੋ, ਕੱਪੜਿਆਂ ਨੂੰ ਜਿੰਨਾ ਘੱਟ ਆਇਰਨ ਕਰ ਸਕਦੇ, ਜਿੰਨਾ ਘੱਟ ਪ੍ਰੈਸ ਕਰ ਸਕਦੇ ਹੋ ਉਹਨੂੰ ਘੱਟ ਕਰੋ, ਜਿਹਦੇ ਨਾਲ ਕਾਰਬਨ ਐਮਿਸ਼ਨ ਦੀ ਜਿਹੜੀ ਵਰਤੋਂ ਕੁਆਂਟਿਟੀ ਘਟੇ ਤੇ ਕੁਦਰਤ ਦਾ ਵਾਧਾ ਹੋ ਸਕੇ। ਇਸ ਕਰਕੇ ਇਹੋ ਜਿਹੀਆਂ ਹੋਰ ਖਬਰਾਂ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ ਚੈਨਲ ਔਨ ਪੁਆਇੰਟ ਤੇ। ਧੰਨਵਾਦ।